ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਵੇਰਕਾ ਮਿਲਕ ਪਲਾਂਟ ਬਟਾਲੇ ਵਿਖੇ ਜਿਹੜਾ ਅੱਜ ਸਾਢੇ ਪੰਜ ਸੌ ਰੁੱਖਾਂ ਦਾ ਗੁਰੂ ਨਾਨਕ ਪਵਿੱਤਰ ਜੰਗਲ ਲੱਗ ਰਿਹਾ ਹੈ। ਇਹ ਪਿੱਛੇ ਤੁਸੀਂ ਸਾਈਟ ਦੇਖ ਰਹੇ ਹੋ, ਇੱਥੇ ਪਲਾਂਟੇਸ਼ਨ ਆਲਮੋਸਟ ਡਨ ਹੋ ਗਈ ਹੈ ਤੇ ਸਾਡੇ ਨਾਲ ਨੇ ਸਾਡੇ ਵੀਰ ਅੰਮ੍ਰਿਤਸਰ ਤੋਂ ਅਨੁਰਾਗਦੀਪ ਸਿੰਘ, ਜਿਨ੍ਹਾਂ ਨੇ ਆਪਣੀ ਕੋਆਰਡੀਨੇਸ਼ਨ ਦੇ ਵਿੱਚ ਆਪਣਾ ਪਹਿਲਾ ਪ੍ਰੋਜੈਕਟ ਲਵਾਇਆ ਤੇ ਬਹੁਤ ਬਹੁਤ ਵਧਾਈਆਂ ਦੇ ਪਾਤਰ ਨੇ। ਤੇ ਪਿੱਛੇ ਇਸ ਟਾਈਮ ਪਲਾਂਟੇਸ਼ਨ ਦਾ ਕੰਮ ਚੱਲ ਰਿਹਾ ਤੇ ਆਲਮੋਸਟ ਮੁਕੰਮਲ ਹੋਣ ਲੱਗਾ ਹੈ।
ਵੇਰਕਾ ਬਟਾਲਾ, ਆਪਣਾ ਇੱਥੋਂ ਦੇ ਜੀ ਐਮ ਜਿਹੜੇ ਸਰਦਾ- ਆਪਣੇ ਰਜੇਸ਼ ਬਲਸੋਤਰਾ ਜੀ, ਬੜੇ ਪਿਆਰ ਨਾਲ ਇਹ ਪ੍ਰੋਜੈਕਟ ਲਵਾਇਆ ਜੀ। ਜੋ ਜੋ ਅਸੀਂ ਕਿਹਾ, ਉਹ ਸਾਰੀਆਂ ਚੀਜ਼ਾਂ ਉਹਨਾਂ ਨੇ ਪੂਰੀਆਂ ਕੀਤੀਆਂ।
ਹੂੰ ਹੂੰ
ਬੜੇ ਪਿਆਰ ਨਾਲ ਪ੍ਰੋਜੈਕਟ ਚੱਲਦਾ ਪਿਆ।
ਪ੍ਰੋਜੈਕਟਸ ਵਿੱਚ ਵੀ ਇੱਕ ਵੱਖਰੀ ਜਿਹੀ ਇੱਕ ਉਹ ਆਨੰਦ, ਉਹ ਵੱਖਰੀ ਖੁਸ਼ੀ ਜਿਹੜੀ ਹੁੰਦੀ ਹੈ ਨਾ, ਉਹ ਆਉਂਦੀ ਹੈ ਜਦੋਂ ਮਤਲਬ ਦਿਖਦਾ ਵੀ ਪੌਦੇ ਲੱਗ ਗਏ ਆ, ਹੁਣ ਪਲਾਂਟੇਸ਼ਨ ਹੋ ਗਈ ਆ। ਤੇ ਉਹ ਪਿਛਲਾ ਜਿੰਨਾ ਵੀ ਕੋਈ ਮਤਲਬ ਆਪਣਾ ਉਹ ਹੁੰਦਾ ਨਾ ਪਸੀਨਾ ਬਹਾਇਆ ਹੈਗਾ ਪਿਛਲੇ ਦਿਨਾਂ ਵਿੱਚ, ਇੱਥੇ ਆਏ ਆ ਕਿ ਉੱਧਰ ਕਿਸੇ ਬੰਦੇ ਨੂੰ ਮਿਲੇ ਆ, ਫਾਈਨਲੀ ਜਦੋਂ ਇਹ ਪਲਾਂਟੇਸ਼ਨ ਹੁੰਦੀ ਹੈ ਤੇ ਉਹ ਆਨੰਦ ਜਿਹੜਾ ਨਾ ਉਹ ਮੈਨੂੰ ਇਸ ਵੇਲੇ ਮਹਿਸੂਸ ਹੋ ਰਿਹਾ ਇੱਥੇ।
ਹੂੰ ਸੋ ਇਦਾਂ ਜਿਹੜੇ Punjab ਦੇ ਸਾਡੇ ਨੌਜਵਾਨ ਵੀਰ ਨੇ ਪਲਾਂਟੇਸ਼ਨ ਦੇ ਵਿੱਚ ਆਪਣਾ ਦਿਲ ਜਿਹੜਾ ਜੋੜ ਕੇ ਕੰਮ ਕਰ ਰਹੇ ਨੇ ਤੇ ਜਗ੍ਹਾ ਜਗ੍ਹਾ ਗੁਰੂ ਨਾਨਕ ਪਵਿੱਤਰ ਜੰਗਲ ਤੁਹਾਡੇ ਸਾਰਿਆਂ ਪੰਜਾਬੀਆਂ ਦੇ ਸਹਿਯੋਗ ਦੇ ਨਾਲ ਬਣ ਰਹੇ ਨੇ। ਤੇ ਤੁਹਾਨੂੰ ਜਾਣ ਕੇ ਖੁਸ਼ੀ ਹੋਊ ਕਿ ਵੇਰਕਾ ਮਿਲਕ ਪਲਾਂਟ ਜਿਹੜਾ ਹੈ ਹੁਸ਼ਿਆਰਪੁਰ ਦੇ ਵਿੱਚ, ਖੰਨਾ, ਪਟਿਆਲਾ ਤੇ ਲੁਧਿਆਣੇ, ਇੱਥੇ ਸਾਰੇ ਜਗ੍ਹਾ ਇੱਕ ਇੱਕ ਜੰਗਲ ਲੱਗ ਚੁੱਕਾ ਹੈ ਤੇ ਸਿਰਫ ਦੋ ਸੌ ਗਜ ਜ਼ਮੀਨ ਦੇ ਵਿੱਚ ਸਾਢੇ ਪੰਜ ਸੌ ਰੁੱਖਾਂ ਜਿਹੜਾ ਦਾ ਇਹ ਮਾਡਲ ਜਿਹੜਾ ਗੁਰੂ ਨਾਨਕ ਪਵਿੱਤਰ ਜੰਗਲ ਦਾ ਲੱਗਿਆ ਤੇ ਅੱਜ ਛੱਤੀ ਪ੍ਰਜਾਤੀਆਂ ਜਿਹੜੀਆਂ Punjab ਦੀਆਂ ਇੱਥੇ ਲਗਾਈਆਂ ਜਾ ਰਹੀਆਂ।
ਮੈਨੂੰ ਬੜੀ ਖੁਸ਼ੀ ਹੋ ਰਹੀ ਆ ਕਿ ਮੈਂ ਆਪਣਾ ਟਾਈਮ ਇਸ ਚੀਜ਼ 'ਚ ਦੇ ਪਾ ਰਿਹਾ ਹਾਂ। ਬਹੁਤ ਹੀ ਮੈਂ ਧੰਨਵਾਦੀ ਹਾਂ ਜੀ ਸਰਦਾਰ ਰਵਨੀਤ ਸਿੰਘ ਜੀ ਤੇ ਪਵਨੀਤ ਸਿੰਘ ਜੀ, ਜਿਨ੍ਹਾਂ ਦੀ ਗਾਈਡੈਂਸ ਨਾਲ ਮੇਰੇ 'ਚ ਥੋੜ੍ਹਾ ਜਿਹਾ ਮੋਟੀਵੇਸ਼ਨ ਲੈਵਲ ਇਹ ਆਇਆ। ਬਾਕੀ ਮੈਂ ਇੱਕ ਜਿਹੜੀ ਰਿਕੁਐਸਟ ਕਰਨਾ ਚਾਹੁੰਦਾ ਕਿ ਮੈਂ ਇੱਕ ਰਿਪੋਰਟ ਪੜ੍ਹ ਰਿਹਾ ਸੀ, ਜਿਹਦੇ 'ਚ ਲਿਖਿਆ ਹੋਇਆ ਸੀ ਕਿ ਇੱਕ ਇਨਸਾਨ ਨੂੰ ਆਪਣੀ ਪੂਰੀ ਜ਼ਿੰਦਗੀ ਜਿਉਣ ਲਈ ਪੰਜ ਫੁੱਲੀ ਗਰੋਨ ਦਰਖਤ ਚਾਹੀਦੇ ਨੇ। ਤੇ ਇਸ ਕਰਕੇ ਮੈਨੂੰ ਲੱਗਦਾ ਜਿਹੜਾ India 'ਚ ਇਹ ਇੰਨਾ ਨਹੀਂ ਹੈਗਾ, ਸਾਨੂੰ ਘੱਟੋ ਘੱਟ ਸਾਨੂੰ ਪੰਜ ਦਰਖਤ ਆਪਣੀ ਜ਼ਿੰਦਗੀ 'ਚ ਲਾ ਲੈਣੇ ਚਾਹੀਦੇ ਨੇ, ਜਿਨ੍ਹਾਂ ਨੂੰ ਅਸੀਂ ਪਾਲੀਏ। ਕਿ ਆਪਣੀ ਮੇਰੀ ਹੱਥ ਜੋੜ ਬੇਨਤੀ ਇਹ ਹੈ ਕਿ ਵੱਧ ਤੋਂ ਵੱਧ EcoSikh ਨਾਲ ਕੰਟੈਕਟ ਕਰਨਾ, ਜਿੰਨਾ ਕੋਈ ਜਗ੍ਹਾ ਹੈਗੀ ਆ। ਜੇ ਕੋਈ ਜਗ੍ਹਾ ਨਹੀਂ ਹੈਗੀ, ਕੋਈ ਵੈਸੇ ਡੋਨੇਟ ਕਰਨਾ ਚਾਹੁੰਦਾ ਹੈ, ਕੁਛ ਵੀ ਕਰਨਾ ਚਾਹੁੰਦਾ, ਉਹ ਕੰਟੈਕਟ ਕਰ ਸਕਦੇ ਨੇ।
ਨੇਟਿਵ ਟਰੀਜ਼ ਨੇ ਹਜ਼ਾਰ ਸਾਲਾਂ ਤੋਂ ਇੱਥੇ ਅਡੈਪਟ ਹੋਏ ਨੇ, ਇੱਥੋਂ ਦੀ ਮਿੱਟੀ ਵਾਸਤੇ ਸੂਟੇਬਲ ਹੈਗੇ ਨੇ, ਤਾਂ ਇਹਨਾਂ ਉਹਨਾਂ ਦੀ ਇੱਥੇ ਜੋ ਐਨਰਜੀ ਹੈਗੀ ਆ, ਉਹ ਵੀ ਪੋਜ਼ੀਟਿਵ ਹੀ ਹੁੰਦੀ ਆ।
ਹੂੰ
ਜੇ ਤੁਸੀਂ ਬਾਹਰੋਂ ਕੋਈ ਐਗਜ਼ੋਟਿਕ ਪਲਾਂਟ ਲਿਆ ਕੇ ਇੱਥੇ ਲਾਉਂਦੇ, ਜਿਵੇਂ ਕਿ ਸਫੈਦਾ ਕਹਿੰਦੇ ਆ, ਆਸਟ੍ਰੇਲੀਆ ਦੇ ਵਿੱਚ ਸਫੈਦਾ ਪੋਜ਼ੀਟਿਵ ਹੈ, ਲੇਕਿਨ Punjab ਦੇ ਵਿੱਚ ਸਫੈਦਾ ਜਿਹੜਾ ਹੈਗਾ ਉਹ ਕੁਝ ਨੈਗੇਟਿਵ ਇਫੈਕਟ ਦਿੰਦਾ ਪਿਆ, ਕਿਉਂਕਿ ਇਹ ਇਸ ਜ਼ਮੀਨ ਵਾਸਤੇ ਨਹੀਂ ਬਣਿਆ ਹੋਇਆ।
ਹੂੰ ਹੂੰ ਆਹ ਨਾਲ ਨਾਲ ਲੱਗੇ ਨੇ। ਹਾਂਜੀ,
ਔਰ ਸਫੈਦਾ ਇੱਥੇ ਆ ਕੇ ਕੰਪੀਟੀਸ਼ਨ ਵੀ ਕਰਦਾ ਪਿਆ, ਬਾਕੀ ਦੂਜੇ ਘੱਟ ਹੀ ਦਰਖਤਾਂ ਨੂੰ ਆਪਣੇ ਲਾਗੇ ਉੱਗਣ ਦਿੰਦਾ।
ਬਿਲਕੁਲ ਜੀ, ਬਿਲਕੁਲ। ਮੈਂ ਉਚੇਚੇ ਤੌਰ ਤੇ ਸਰਦਾਰ ਕਮਲਦੀਪ ਸਿੰਘ ਸੰਘਾ, ਜਿਹੜੇ ਆਈਏਐਸ ਆਫੀਸਰ ਨੇ ਤੇ ਵੇਰਕਾ ਦੇ ਜਿਹੜੇ ਐਮਡੀ ਨੇ, ਇਸ ਟਾਈਮ ਹੈੱਡ ਕਰਦੇ ਨੇ ਸਾਰੇ ਵੇਰਕਾ ਦੇ ਯੂਨਿਟ ਨੂੰ, ਉਹਨਾਂ ਦਾ ਧੰਨਵਾਦੀ ਹਾਂ ਕਿ ਬਹੁਤ ਸਾਰੇ ਵੇਰਕਾ ਮਿਲਕ ਪਲਾਂਟਸ ਦੇ ਵਿੱਚ ਅਸੀਂ ਇੱਕ ਇੱਕ ਸੈਕਰਡ ਫੋਰੈਸਟ ਲਗਾ ਚੁੱਕੇ ਹਾਂ ਤੇ ਬਹੁਤ ਸਾਰੇ ਵੇਰਕਾ ਮਿਲਕ ਪਲਾਂਟਸ ਦੇ ਚਿਲਰਸ ਅਜੇ ਬਚੇ ਨੇ।
ਉਹਨਾਂ ਸਾਰੀ ਜਗ੍ਹਾ ਤੇ ਅਸੀਂ ਇੱਕ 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 ਸੈਕਰਡ ਫੋਰੈਸਟ ਜ਼ਰੂਰ ਲਗਾਉਣੀ ਚਾਹੁੰਦੇ ਹਾਂ। ਤੇ ਇਸ ਵੀਡੀਓ ਨੂੰ ਜੇ ਕੋਈ ਵੀ ਤੁਸੀਂ ਦੇਖ ਰਹੇ ਹੋ, ਸਰਕਾਰ ਤੱਕ ਇਹ ਸੁਨੇਹਾ ਪਹੁੰਚਾਓ ਕਿ ਹੋਰ ਕਈ ਇਹੋ ਜਿਹੇ ਮਹਿਕਮੇ ਨੇ, ਚਾਹੇ ਉਹ ਐਗਰੋ ਫੋਰੈਸਟਰੀ ਦੇ ਨੇ ਜਾਂ ਐਗਰੀਕਲਚਰ ਡਿਪਾਰਟਮੈਂਟ ਦੀਆਂ ਲੈਂਡਸ ਨੇ ਜਾਂ ਵਾਟਰ ਵਰਕਸ ਦੀਆਂ ਲੈਂਡ ਨੇ, ਪੰਚਾਇਤੀ ਜ਼ਮੀਨਾਂ ਨੇ, ਮਾਰਕਫੈਡ ਦੀਆਂ ਲੈਂਡਸ ਨੇ, ਕਈ ਇਹੋ ਜਿਹੇ ਅਦਾਰੇ ਨੇ ਜਿਨ੍ਹਾਂ ਵਿੱਚ ਛੋਟੀਆਂ-ਛੋਟੀਆਂ ਜ਼ਮੀਨਾਂ ਜਾਣੀ ਦੋ ਦੋ ਸੌ ਢਾਈ ਢਾਈ ਸੌ ਗਜ ਤਾਂ ਆਰਾਮ ਨਾਲ ਨਿਕਲ ਸਕਦਾ। ਤੇ ਹਰ ਅਦਾਰਾ ਇੰਨਾ ਕੁ ਜ਼ਰੂਰ ਮਿਹਨਤ ਕਰਕੇ ਇੱਕ ਇੱਕ ਸਾਢੇ ਪੰਜ ਪੰਜ ਸੌ ਦਾ ਜਿਹੜਾ ਗੁਰੂ ਨਾਨਕ ਪਵਿੱਤਰ ਜੰਗਲ ਲਗਾ ਸਕਦਾ, ਇਹ ਮੈਂ ਜ਼ਰੂਰ ਸਮਝਦਾ। ਸਾਡੇ ਨਾਲ ਕਿੰਨੇ ਹੀ ਨੌਜਵਾਨ ਵੀਰ ਜਿਹੜੇ ਨੇ ਇਸ ਪ੍ਰੋਜੈਕਟ ਦੇ ਵਿੱਚ ਜੁੜੇ ਨੇ, ਜਿਹੜੇ ਕਿ ਜਗ੍ਹਾ ਜਗ੍ਹਾ ਆਪਣਾ ਘਰ ਛੱਡ ਕੇ ਤਿੰਨ ਤਿੰਨ ਚਾਰ ਚਾਰ ਦਿਨ ਜਾਂ ਹਫਤਾ ਦੋ ਹਫਤੇ ਬਾਹਰ ਜਾ ਕੇ ਇਸ ਪ੍ਰੋਜੈਕਟਸ ਨੂੰ ਲਗਾ ਰਹੇ ਨੇ। ਜਗ੍ਹਾ ਜਗ੍ਹਾ ਜਾ ਕੇ ਟ੍ਰੇਨਿੰਗ ਪਵਨੀਤ ਸਿੰਘ ਉਹਨਾਂ ਨੂੰ ਦਿੰਦੇ ਆ ਜਾਂ ਸ਼ੁਭੇਂਦੂ ਸ਼ਰਮਾ ਜੀ ਤੋਂ ਮਿਲਦੀ ਹੈ ਸਾਨੂੰ। ਤੇ ਇਸ ਤਰ੍ਹਾਂ ਜਿਹੜੇ ਗੁਰੂ ਨਾਨਕ ਪਵਿੱਤਰ ਜੰਗਲ ਹਰ ਥਾਂ ਹੋਂਦ ਵਿੱਚ ਆ ਰਹੇ ਆ। ਜੇਕਰ ਤੁਸੀਂ ਇਹ ਵੀਡੀਓ ਦੇਖ ਰਹੇ ਹੋ, ਤੁਹਾਡੇ ਕੋਈ ਵੀ ਜਾਣ ਪਛਾਣ ਦੇ ਵਿੱਚ ਪਿੰਡਾਂ ਦੇ ਐਸੇ ਲੋਕ ਨੇ, ਫਾਰਮਰਸ ਨੇ, ਇੰਡਸਟਰੀਲਿਸਟ ਨੇ, ਸਕੂਲ ਨੇ, ਕਾਲਜਸ ਨੇ, ਸੰਸਥਾਵਾਂ ਨੇ, ਮੰਦਰ ਨੇ, ਗੁਰਦੁਆਰੇ, ਕਿਤੇ ਵੀ ਜ਼ਮੀਨ ਤੁਹਾਨੂੰ ਲੱਗਦਾ ਕੋਈ ਸਰਮਾਏਦਾਰ ਐਸਾ ਹੈ ਜਾਂ ਪੰਚਾਇਤ ਐਸੀ ਹੈ ਜਾਂ ਜਿਹੜੇ ਲੋਕ ਰੁੱਖ ਲਗਾਉਣ 'ਚ ਇੰਟਰਸਟ ਰੱਖਦੇ ਨੇ, ਸਾਡੀ ਟੀਮ ਨਾਲ ਸੰਪਰਕ ਕਰੋ ਤੇ ਦੋ ਸੌ ਗਜ ਦੇ ਵਿੱਚ ਸਾਢੇ ਪੰਜ ਸੌ ਰੁੱਖਾਂ ਦਾ ਜਿਹੜਾ ਮਾਡਲ ਹੈ ਅਸੀਂ ਤੁਹਾਡੇ ਲਈ ਤਿਆਰ ਕਰਕੇ ਦਿਆਂਗੇ। ਇਸੇ ਤਰ੍ਹਾਂ EcoSikh ਨੂੰ ਸਹਿਯੋਗ ਦਿੰਦੇ ਰਹੋ ਤੇ ਜਿਹੜੇ ਵੀ ਦਾਨੀ ਸੱਜਣ ਇਸ ਵੀਡੀਓ ਨੂੰ ਦੇਖ ਰਹੇ ਨੇ, ਜ਼ਰੂਰ EcoSikh ਨੂੰ ਸਪੋਰਟ ਕਰਨ, ਡੋਨੇਟ ਕਰਨਾ ਚਾਹਣ ਤੇ ਡੋਨੇਟ ਕਰ ਸਕਦੇ ਨੇ। ਸਾਡੀ ਪਲਾਂਟ ਨਰਸਰੀ ਵੀ ਆਪਣੀ ਹੈ, ਉਹਦੇ ਰੱਖ ਰਖਾਅ ਵਾਸਤੇ ਤੇ ਜਿੰਨੇ ਵੀ ਆਪਰੇਸ਼ਨਸ ਹੁੰਦੇ ਇਹਦੇ ਸਾਰੇ ਖਰਚਿਆਂ ਦੇ ਲਈ ਤੁਸੀਂ ਆਪ ਸਪੋਰਟ ਕਰ ਸਕਦੇ, ਜਿਨ੍ਹਾਂ ਦੇ ਨਾਲ ਇਹ ਜੰਗਲ ਲੱਗਦੇ ਨੇ। ਤੇ ਸਾਰੇ ਪੰਜਾਬੀਆਂ ਦਾ ਅਖੀਰ 'ਚ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਜੀ।